ਸਾਰੇ ਨੌਜਵਾਨ ਵੀਰ ਇਹ ਅੱਜ ਦੇ ਸਮੇਂ ਦੇ ਨੌਜ ਨੂੰ ਪਛਾਣ ਵੀ ਸਾਨੂੰ ਕਿਹੜੇ ਪਾਸੇ ਦਰਨਾ ਚਾਹੀਦਾ ਨਾ ਕਿ ਅਸੀਂ ਸਿਸਟਮ ਦੇ ਵਿੱਚ ਰਹਿ ਕੇ ਜੇ ਅਸੀਂ ਕਹੀਏ ਕੌਮੀ ਘਰ ਦੀ ਪ੍ਰਾਪਤੀ ਹੋ ਜੂਗੀ ਨਾ ਅੱਜ ਹੋਵੇ ਤੇ ਨਾ ਕੱਲ ਹੋਵੇ ਸਾਨੂੰ ਇਹ ਨਹੀਂ ਵੀ ਅਸੀਂ ਹਥਿਆਰਾਂ ਨਾਲ ਵੀ ਅਸੀਂ ਹਥਿਆਰਾਂ ਨਾਲ ਵੀ ਲੜ ਕੇ ਵੇਖ ਲਿਆ ਅਸੀਂ ਕਲਮ ਨਾਲ ਵੀ ਲੜ ਕੇ ਵੇਖ ਲਿਆ ਹੁਣ ਦਿਮਾਗ ਨਾਲ ਲੜੋ ਦਿਮਾਗ ਨਾਲ ਲੜੋ ਜਿਹੜਾ ਜਾਲਮ ਹੈ ਬਹੁਤ ਤੇਜ ਹੈ ਮੁਸਲਮਾਨਾਂ ਦਾ ਆਪਦਾ ਘਰ ਹੈਗਾ ਹਿੰਦੂਆਂ ਦਾ ਆਪਦਾ ਘਰ ਹੈਗਾ ਈਸਾਈਆਂ ਦਾ ਘਰ ਹੈਗਾ ਸਾਡਾ ਸਿੱਖਾਂ ਦਾ ਕਿੱਥੇ ਗਿਆ ਜੋ ਸਿੱਖ ਰਾਜ ਮਹਾਰਾਜ ਹਰਜੀਤ ਸਿੰਘ ਨੇ ਸਰਜੇ ਸਨ ਉਹ ਰਾਜ ਚਾਹੀਦਾ ਪਛਾਣ ਕਰੋ ਸਾਡੇ ਵਿੱਚ ਘਸਫਟ ਹੋ ਰਹੀ ਹੈ ਸਾਡੇ ਹੀ ਚੋੜੇ ਪਾ ਕੇ ਦਮਾਲੇ ਬਣ ਕੇ ਤੇ ਪਹਿਲਾਂ ਅਸੀਂ ਕਹਿੰਦੇ ਵੀ ਅਸੀਂ ਤਾਂ ਸਾਰਾ ਕੌਮ ਨੂੰ ਮੂਰੇ ਲਾ ਲਾਂਗੇ ਸਾਰਾ ਜਾਮਾ ਧਮਖੜਾ ਪਿੱਛੋਂ ਕਹਿੰਦੇ ਅਸੀਂ ਤਾਂ ਸਿਸਟਮ ਦੇ ਨਾਲ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੈਠੀ ਹੋਈ ਹਜ਼ੂਰੀ ਵਿੱਚ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੇ ਇੱਥੇ ਜਿਹੜੇ ਭੈਣ ਭਰਾ ਆਪਦੇ ਰਜੇਵੇਂ ਵਿੱਚੋਂ ਟਾਈਮ ਕੱਢ ਕੇ ਇੱਥੇ ਆਏ ਆ ਉਹਨਾਂ ਨੂੰ ਮੈਂ ਆਪਣੇ ਤਹਿ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਸੰਘਰਸ਼ ਨੂੰ ਪਛਾਣਿਆ ਜਿਨ੍ਹਾਂ ਜਿਹਨਾਂ ਨੇ ਦਰਦ ਰੱਖਦੇ ਆ ਉਹੀ ਇੱਥੇ ਪਹੁੰਚੇ ਆ ਤੇ ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਆ ਉਹ ਸਦਾ ਹੀ ਕਮਜ਼ੋਰੀ ਦਾ ਸ਼ਿਕਾਰ ਹੁੰਦੀ ਆ ਆਪਾਂ ਆਪਣੇ ਇਤਿਹਾਸ ਨੂੰ ਸਦਾ ਹੀ ਯਾਦ ਰੱਖੀਏ ਜੋ ਸਾਡੇ ਹਿੱਸੇ ਗੁਰੂ ਸਾਹਿਬ ਨੇ ਸਾਨੂੰ ਸ਼ੀ ਦੀ ਦੀ ਬਖਸ਼ਿਸ਼ ਕੀਤੀ ਹੈ ਵਾਹਿਗੁਰੂ ਦਾ ਸ਼ੁਕਰ ਹੈ ਇਹ ਚੀਜ਼ਾਂ ਐਵੇਂ ਪ੍ਰਾਪਤ ਨਹੀਂ ਹੁੰਦੀਆਂ ਸ਼ੀਦਾਂ ਦੇ ਵਾਰ ਸਿਖਾਉਣਾ ਬਹੁਤ ਭਾਗਾਂ ਵਾਲੀ ਗੱਲ ਹੁੰਦੀ ਹੈ ਜੋ ਘਰ ਦੇ ਵਿੱਚ ਜਿਹੜਾ ਚਰਾਗ ਜਗਦਾ ਹੋਵੇ ਜਾਂ ਜਿਹੜੇ ਘਰ ਦਾ ਮੁਖੀ ਹੋਵੇ ਉਹ ਚਲੇ ਜਾਣਾ ਉਹਨਾਂ ਘਰਾਂ ਦੇ ਵਿੱਚ ਰਹਿਣਾ ਤੇ ਉਹਨਾਂ ਘਰਾਂ ਚ ਚਲਣਾ ਬਹੁਤ ਔਖਾ ਹੈ ਪਰ ਜਿਹੜੇ ਮੇਰੇ ਭੈਣ ਭਰਾ ਮੇਰਾ ਸਾਥ ਦਿੰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਸਾਰੇ ਹੀ ਵੀਰਾਂ ਨੇ ਆਪਣਾ ਸਾਰਾ ਆਪਣਾ ਹੀ ਸਾਰਾ ਕੁਝ ਸਮਝ ਕੇ ਆਪਣਾ ਹੀ ਪ੍ਰੋਗਰਾਮ ਸਮਝ ਕੇ ਸਾਰਿਆਂ ਨੇ ਇੱਥੇ ਕੰਮ ਕੀਤਾ ਤੇ ਸਾਰਿਆਂ ਨੇ ਵੱਲ ਚੜ ਕੇ ਹਰ ਇੱਕ ਥਾਂ ਤੇ ਆਪ ਖੜੇ ਹੋ ਕੇ ਕੰਮ ਕੀਤਾ ਪਰ ਮੈਨੂੰ ਕੋਈ ਵੀ ਨਹੀਂ ਪਤਾ ਕਿੱਥੇ ਕੀ ਹੋਇਆ ਉਹਨਾਂ ਭਰਾਵਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਕੌਮ ਦੇ ਸ਼ਹੀਦ ਹੋਏ ਨੇ ਉਹ ਕਾਦੇ ਲਈ ਸ਼ਹੀਦ ਹੋਏ ਨੇ ਆਪਣੇ ਕੌਮੀ ਘਰ ਦੇ ਲਈ ਆਪਣੇ ਕੌਮੀ ਘਰ ਦੇ ਵਿੱਚ ਅਸੀਂ ਇੱਟਾਂ ਤੇ ਗਾਰਾ ਲਾਉਣਾ ਜਿਹੜਾ ਉਹ ਆਹ ਜਿਹੜੇ ਸਾਰੇ ਨੌਜਵਾਨ ਵੀਰ ਬੈਠਿਆ ਇਹ ਅੱਜ ਦੇ ਸਮੇਂ ਦੀ ਨੌਜ ਨੂੰ ਪਛਾਣ ਵੀ ਸਾਨੂੰ ਕਿਹੜੇ ਪਾਸੇ ਦਰਨਾ ਚਾਹੀਦਾ ਹੈ ਨਾ ਕਿ ਅਸੀਂ ਸਿਸਟਮ ਦੇ ਵਿੱਚ ਰਹਿ ਕੇ ਜੇ ਅਸੀਂ ਕਹੀਏ ਕੌਮੀ ਘਰ ਦੀ ਪ੍ਰਾਪਤੀ ਹੋ ਜੂਗੀ ਨਾ ਅੱਜ ਹੋਵੇ ਤੇ ਨਾ ਕੱਲ ਹੋਵੇ ਸਾਨੂੰ ਇਹ ਨਹੀਂ ਵੀ ਅਸੀਂ ਹਥਿਆਰਾਂ ਨਾਲ ਵੀ ਅਸੀਂ ਹਥਿਆਰਾਂ ਨਾਲੇ ਵੀ ਲੜ ਕੇ ਵੇਖ ਲਿਆ ਅਸੀਂ ਕਲਮ ਨਾਲ ਵੀ ਲੜ ਕੇ ਵੇਖ ਲਿਆ ਹੁਣ ਦਿਮਾਗ ਨਾਲ ਲੜੋ ਦਿਮਾਗ ਨਾਲ ਲੜੋ ਜਿਹੜਾ ਜਾਲਮ ਹੈ ਬਹੁਤ ਤੇਜ ਹੈ ਉਹ ਮੇਰੇ ਦੀਪ ਪੁੱਤਰ ਵਾਂਗ ਕਿਤੇ ਤਾਂ ਉਹ ਰਾਵਣ ਬਣ ਕੇ ਆਉਂਦਾ ਹੈ ਕਿਤੇ ਕੁਛ ਬਣ ਕੇ ਆਉਂਦਾ ਚਾਰ ਸ਼ਫੇਰਿਓ ਇੱਥੇ ਸੀਆਈਡੀ ਵਾਲੇ ਵੀ ਖੜੇ ਆ ਤੁਸੀਂ ਇਹ ਵੀ ਦੱਸੋ ਵੀ ਇਹ ਮਰਦੇ ਆ ਰੋਂਦੇ ਆ ਇਹਨਾਂ ਨੂੰ ਕੌਮੀ ਘਰ ਚਾਹੀਦਾ ਮੁਸਲਮਾਨਾਂ ਦਾ ਆਪਦਾ ਘਰ ਹੈਗਾ ਹਿੰਦੂਆਂ ਦਾ ਆਪਦਾ ਘਰ ਹੈਗਾ ਇਸਾਈਆਂ ਦਾ ਘਰ ਹੈਗਾ ਸਾਡਾ ਸਿੱਖਾਂ ਦਾ ਕਿੱਥੇ ਗਿਆ ਸਾਨੂੰ ਵੀ ਘਰ ਦਿਓ ਇਸ ਘਰ ਵਿੱਚ ਇਹ ਨਿੱਕਲਾ ਸੈਠੀ ਰਹੂਗਾ ਜੋ ਸਿੱਖ ਰਾਜ ਮਹਾਰਾਜ ਰਣਜੀਤ ਸਿੰਘ ਨੇ ਸਜਾ ਸੰਨ ਉਹ ਰਾਜ ਚਾਹੀਦਾ ਜੋ ਦਲੀਪ ਸਿੰਘ ਨਾਲ ਧੋਖਾ ਹੋਇਆ ਸੀ ਵਿਸ਼ਵਾਸ ਘਾਤ ਕੀਤਾ ਸਾਨੂੰ ਹੋਰਾਂ ਚਾਹੀਦਾ ਨਾ ਕਿ ਇੱਥੇ ਹਿੰਦੂਆਂ ਦੇ ਵਿਰੁੱਧ ਰਾਜ ਹੋਵੇ ਨਹੀਂ ਇਸ ਰਾਜ ਵਿੱਚ ਸਾਰੇ ਹਲੀਮੀ ਰਾਜ ਹੋਵੇ ਜਾ ਕੇ ਦੱਸੋ ਉਹ ਸਰਕਾਰ ਨੂੰ ਵੀ ਇਹ ਕੀ ਚਾਹੁੰਦੇ ਆ ਇਹ ਕਿਉਂ ਰੋਜ਼ ਇਕੱਠੇ ਹੋ ਜਾਂਦੇ ਆ ਕਿਉਂ ਬਾਤਾਂ ਪਾਈਆਂ ਜਾਂਦੀਆਂ ਕੀ ਕਾਰਨ ਹੈ ਸਾਨੂੰ ਵੀ ਆਉਦਾ ਘਰ ਚਾਹੀਦਾ ਸਾਨੂੰ ਵੀ ਆਦਾ ਕੌਮੀ ਘਰ ਚਾਹੀਦਾ ਸਾਡੇ ਘਰੇ ਕੋਈ ਲਿਆਣ ਕੇ ਸਮਾਨ ਛੜਦਾ ਰੱਖਦਾ ਕੋਈ ਆਪਦੇ ਘਰ ਨੂੰ ਚਲਾਉਣ ਲਈ ਆਪ ਹੀ ਮੂਰੇ ਹੋਣਾ ਪੈਂਦਾ ਇਸ ਲਈ ਸਾਨੂੰ ਆਪ ਹੀ ਮੂਰੇ ਹੋਣਾ ਪੈਣਾ ਆਪਣਾ ਘਰ ਆਪ ਹੀ ਬਣਾਉਣਾ ਪੈਣਾ ਉਸ ਘਰ ਦੇ ਵਿੱਚ ਹਿੰਦੂ ਵੀ ਆਵੇ ਸਿੱਖ ਵੀ ਆਵੇ ਮੁਸਲਮਾਨ ਵੀ ਆਵੇ ਸਾਡਾ ਘਰ ਇਹੋ ਜਿਹਾ ਹੋਣਾ ਚਾਹੀਦਾ ਬਾਬੇ ਨਾਨਕ ਵਾਲਾ ਇੱਥੇ ਤਾਂ ਕਹਿੰਦੇ ਵੀ ਇਹ ਸਾਡਾ ਹੀ ਹੈ ਸਾਡਾ ਹੀ ਰਾਜ ਹੈ ਅਸੀਂ ਸਿਸਟਮ ਨਾਲ ਸਾਰਾ ਕੁਝ ਖੜਾ ਕਰ ਦਿਆਂਗੇ ਜਾਂ ਦੇਖੋ ਮੇਰੇ ਪੁੱਤ ਨੂੰ ਮਰਵਾਇਆ ਗਿਆ ਉਹ ਮੇਰਾ ਨਹੀਂ ਥੋੜਾ ਹੁਣ ਸਾਰੀ ਕੌਮ ਦਾ ਸੀ ਉਹ ਉਹ ਮੇਰਾ ਬਣ ਕੇ ਨਹੀਂ ਰਿਹਾ ਕੌਮ ਦਾ ਬਣ ਕੇ ਰਿਹਾ ਕੌਮੇ ਪਛਾਣੋ ਪਛਾਣੋ ਕੀ ਹੋਇਆ ਆ ਸਾਰੀਆਂ ਇੱਥੇ ਜਿਹੜੀਆਂ ਜੱਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਆਪਣੇ ਜਿਹੜੇ ਆਪਣੇ ਤਖਤ ਆਪਣੇ ਤਖਤ ਦੇ ਮਾਲਕ ਹੈ ਸਾਰੀਆਂ ਜੱਥੇਬੰਦੀਆਂ ਬੈਠੀਆਂ ਕੋਈ ਤਾਂ ਆਵਾਜ਼ ਉਠਾਓ ਇੱਥੇ ਬਾਪੂ ਸਿਮਰਨਜੀਤ ਸਿੰਘ ਮਾਨ ਨੇ ਅਸੈਂਬਲੀ ਜਾ ਕੇ ਪੈਟ ਪੈਟ ਕੇ ਗਿਆ ਸਾਡੇ ਇਹਨੇ ਮਾਰਤੇ ਹੋਰ ਕਿਸੇ ਨੇ ਆਵਾਜ਼ ਨਹੀਂ ਚੱਕੀ ਕੀ ਉਹ ਕੱਲੇ ਬਾਪੂ ਦਾ ਘਰ ਬਣਨਾ ਉਹ ਸਾਰੀ ਕੌਮ ਦਾ ਘਰ ਬਣਨਾ ਸਾਰਾਂ ਦਾ ਬਣਨਾ ਸਾਰੇ ਪਿੱਟੋ ਸਾਰੇ ਕੌਮ ਵੀ ਸਾਡੇ ਨਾਲ ਕੀ ਹੋ ਰਿਹਾ ਪਛਾਣੋ ਸਮਝ ਨਵਜ ਨੂੰ ਪਛਾਣ ਕਰੋ ਸਾਡੇ ਵਿੱਚ ਘੋਸਫੈਟ ਹੋ ਰਹੀ ਹੈ ਸਾਡੇ ਹੀ ਚੋਲੇ ਪਾ ਕੇ ਦਮਾਲੇ ਬਣ ਕੇ ਤੇ ਪਹਿਲਾਂ ਅਸੀਂ ਕਹਿੰਦੇ ਵੀ ਅਸੀਂ ਤਾਂ ਸਾਰਾ ਕੌਮ ਨੂੰ ਮੂਰੇ ਲਾ ਲਾਂਗੇ ਸਾਰਾ ਜਾਮਾ ਧਮਖੜ ਗਿਆ ਪਿੱਛੋਂ ਕਹਿੰਦੇ ਅਸੀਂ ਤਾਂ ਸਿਸਟਮ ਦੇ ਨਾਲ ਆ ਜੇ ਸਿਸਟਮ ਦੇ ਨਾਲ ਨਾਲ ਰਲਣਾ ਹੁੰਦਾ ਮੇਰੇ ਪੁੱਤ ਨੂੰ 2.5 ਕਰੋੜ ਦੀ ਅਗਲੇ ਕੰਨੇ 2.5 ਕਰੋੜ ਦਾ ਲੈ ਲੈ ਘਰੇ ਬਹਿ ਜਾ ਨਾ ਸਾਨੂੰ ਅੱਜ ਕਰੋੜਾਂ ਦੀ ਝਾਕ ਹੈ ਨਾ ਸਾਨੂੰ ਕੱਲ ਮੇਰੇ ਪਰਿਵਾਰ ਨੇ ਸ਼ੀਧੀ ਦਿੱਤੀ ਹੈ ਕੌਮੀ ਘਰ ਬਣਾਉਣ ਦੇ ਲਈ ਮੈਨੂੰ ਇਸ ਕੌਮ ਤੋਂ ਇਹੀ ਆਸ ਹੈ ਵੀ ਇਸ ਜੋ ਉਹ ਛੱਡ ਕੇ ਗਏ ਸੰਘਰਸ਼ ਨੂੰ ਉਹਨੂੰ ਅੱਗੇ ਤੋਰਿਆ ਜਾਵੇ ਉਸ ਇਸ ਕੌਮੀ ਘਰ ਦੇ ਲਈ ਮੈਂ ਅੱਜ ਵੀ ਇੱਥੇ ਖੜੀ ਐ ਖੜੀ ਰਹੂੰਗੀ ਕੌਮ ਜਦੋਂ ਮਰ ਜੇ ਮੈਨੂੰ ਆਵਾਜ਼ ਮਾਰੇ ਮੈਂ ਤਿਆਰ ਰਹੂੰਗੀ ਮੈਂ ਮਰਦੇ ਦਮ ਤੱਕ ਤਿਆਰ ਰਹੂੰਗੀ ਮੇਰੀ ਹੱਥ ਬਨ ਕੇ ਸਾਰਿਆਂ ਨੂੰ ਇਹ ਬੇਨਤੀ ਐ ਵੇ ਸਮੇਂ ਦੀ ਨਵਜ ਨੂੰ ਪਛਾਣੋ ਇਹ ਨਹੀਂ ਵੇਸੀ ਇਕੱਲੇ ਸਿੱਖ ਕਟੜਵਾਦ ਹੋ ਜੀਏ ਸਾਰੇ ਸਾਡੇ ਨਾਲ ਆਓ ਹਿੰਦੂ ਭਰਾ ਵੀ ਆਓ ਸਿੱਖ ਬਿਓ ਆਪਣਾ ਘਰ ਸਾਂਝਾ ਬਣਾਈਏ ਥੋੜਾ ਬਣਾ ਤਾਂ ਸਾਡੇ ਬਣਾ ਦੋ ਹੁਣ ਸਾਡਾ ਬਣਾਓ ਥੋੜਾ ਬਣਾ ਲਿਆ ਸੀ ਰਲ ਕੇ ਸਾਰੇ ਘਰ ਬਣਾ ਗਏ ਆਪੋ ਆਪਣੇ ਘਰਾਂ 'ਚ ਬੈਠੀਏ ਨਾ ਕਿਸੇ ਨੂੰ ਕਹੇ ਵੀ ਤੂੰ ਪਾਸੇ ਹੋ ਮੇਰਾ ਇੱਥੇ ਹਿੱਸਾ ਹੈ ਨਾ ਆਊਗਾ ਸਾਰਿਆਂ ਨੇ ਹਿੱਸਾ ਹੁਣ ਚਾਹੀਦਾ ਏ ਇਸ ਲਈ ਮੇਰੀ ਸਾਰੀ ਕੌਮ ਨੂੰ ਸਾਰੇ ਵੀਰਾਂ ਨੂੰ ਤੇ ਸਾਰੇ ਜਥੇਬੰਦੀਆਂ ਨੂੰ ਵੀ ਏਕੇ ਦੀ ਲੜੀ ਵਿੱਚ ਪਰੋਏ ਜਾਓ। ਇੱਕ ਝੰਡ ਥੱਲੇ ਇਕੱਠੇ ਹੋ ਤੇ ਬਾਪੂ ਜੀ ਦਾ ਸਾਥ ਦਿਓ। ਉਹ ਦੇਖੋ 80 ਸਾਲ ਦਾ ਬਜ਼ੁਰਗ ਹੈ ਜੋ ਕੌਮ ਲਈ ਜੂਝ ਰਿਹਾ ਹੈ। ਪਛਾਣੋ ਵੀ ਕਿੱਥੇ ਕੀ ਹੋ ਰਿਹਾ ਹੈ ਤੇ ਇਸ ਲਈ ਮੇਰੀ ਇਹੀ ਹੱਥ ਮਨ ਕੇ ਬੇਨਤੀ ਹੈ ਵੀ ਜੋ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਸੀ ਚੱਲ ਰਿਹਾ ਹੈ, ਚੱਲਦਾ ਰਹੇਗਾ ਕੌਮੀ ਘਰ ਲਈ ਤੇ ਉਹਦੇ ਲਈ ਜੋ ਆਉਦਾ ਬਣਦਾ ਯੋਗਦਾਨ ਦਿਓ ਜੇ ਮੇਥੋਂ ਬੋਲਦੀ ਤੋਂ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ